ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਦੇ ਵਿੱਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਟੋਟਲ ਚਾਰ ਪਸ਼ੂ ਸੇਲ ਕਰਨੇ ਆ, ਬਹੁਤ ਹੀ ਸੋਹਣੇ ਸੁਨੱਖੇ। ਦੋ ਕੱਟੀਆਂ ਦਿਖਾਵਾਂਗੇ ਤੇ ਦੋ ਦਿਖਾਵਾਂਗੇ ਗਾਵਾਂ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ, ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਉਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ, ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਠੀਕ ਹੈ ਜੀ, ਵਧੀਆ, ਬਾਬੇ ਨਾਨਕ ਦੀ ਮਿਹਰ ਹੈ ਜੀ।
ਠੀਕ। ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਐਡਰੈਸ ਵੀ ਜੀ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਨਾਮ ਮੇਰਾ ਪ੍ਰਭ ਜੇ, 9780911798।
ਠੀਕ ਆ।
ਬਾਬਾ ਨੋਹ ਸਿੰਘ ਸਮਾਧ ਵੀਰ ਜੀ 4 ਕਿਲੋਮੀਟਰ ਬੈਕ ਸਾਈਡ ਤੇ ਤਰਨਤਾਰਨ ਰੋਡ ਤੋਂ।
ਠੀਕ ਠੀਕ ਹੈ ਜੀ, ਠੀਕ ਆ, ਸਹੀ ਆ। ਤੇ ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ 9780911798 ਵੀਰ ਜੀ।
ਠੀਕ ਆ। ਤੇ ਕਿੰਨੇ ਪਸ਼ੂ ਅੱਜ ਜੀ?
ਅੱਜ ਵੀਰ ਜੀ ਦੋ ਕੱਟੀਆਂ ਤੇ ਦੋ ਗਾਵਾਂ ਜੀ, ਇੱਕ ਬਿਨਾਂ ਬੱਚੇ ਤੋਂ ਜੀ, ਇੱਕ ਬੱਚੇ ਵਾਲੀ ਗਾਂ ਜੀ।
ਅੱਛਾ, ਠੀਕ ਆ। ਸ਼ੁਰੂਆਤ ਕਿਹੜੀ ਤੋਂ ਕਰੀਏ?
ਇੱਥੋਂ ਕਰ ਦਿਓ ਜੀ।
ਕਿੰਨਾ ਦੁੱਧ ਵੀਰ ਜੀ ਇਹਦੇ ਕੋਲ?
ਮੈਂ ਤਾਂ ਵੀਰ ਜੀ ਦੁੱਧ 7.5 ਲੀਟਰ ਹੋਊਗਾ ਜਿਹੜਾ ਚਵਾ ਦੇਣਾ ਨਾ ਆਪਾਂ, 7.5 ਹੋ ਜੇ, 8 ਹੋ ਜੇ, 7 ਨਹੀਂ ਹੋਊਗਾ। ਕੋਈ ਦੋ ਟਾਈਮ ਆਪਣੀ ਭੈਣ ਭਰਾ ਕੋਲ ਚੱਲ ਤਸੱਲੀ ਕਰਕੇ ਖੜੇ, ਕੋਈ ਵੀ ਵੱਧ ਘੱਟ ਭੂ ਛੱਟਾ ਕੋਈ ਨਹੀਂ, ਮਾਲਕ ਦੀ ਕਿਰਪਾ ਨਾਲ ਚੰਗੀ ਗਾਂ ਸਾਫ ਆ।
ਠੀਕ ਆ। ਰੱਸੀ ਪਾਉਣੀ ਪੈਂਦੀ ਕਿੱਦਾਂ ਜੀ?
ਨਹੀਂ ਨਹੀਂ ਵੀਰ, ਕੋਈ ਰੱਸੀ ਰੁੱਸੀ ਨਹੀਂ ਪਾਉਣੀ ਪੈਂਦੀ।
ਠੀਕ ਆ। ਸੋਹਣਾ ਥਣ ਲੱਗਾ ਹਨਾ।
ਹਾਂਜੀ, ਥਣ ਦੇ ਵਿੱਚ ਬਹੁਤ ਸੋਹਣਾ ਨਾ ਕਰ ਪੁੱਤ, ਠੀਕ ਆ।
ਠੀਕ ਹੈ ਜੀ। ਆਹ ਵੇਖੋ, ਥਣ ਦੀ ਕੁਆਲਿਟੀ ਚੰਗੀ ਆ, ਸੋਹਣਾ ਪ੍ਰਿੰਟ ਆ।
ਉਦਾਂ ਕੋਈ ਰੱਸੀ ਨਹੀਂ ਪਾਉਣੀ ਵੀਰ, ਕੋਈ ਇਦਾਂ ਇਦਾਂ ਬਹਿਣਾ ਵੀਰ ਜੀ।
ਥਣਾਂ ਦੀ ਕੋਈ ਬਾਤ ਘਾਟ ਨਹੀਂ ਹੈਗੀ।
ਨਹੀਂ ਨਹੀਂ ਵੀਰ ਜੀ, ਨਹੀਂ, ਚੋ ਕੇ ਖੜੇ ਆਪਣੀ ਭੈਣ ਭਰਾ ਤਸੱਲੀ ਕਰਕੇ ਖੜੇ ਵੀਰ ਜੀ।
ਤੋਰ ਲਓ ਵੀਰ ਜੀ ਇਹਨੂੰ। ਬਾਕੀ ਪ੍ਰਿੰਟ ਵੀ ਚੰਗਾ ਹੈ।
ਨਹੀਂ, ਗਾਂ ਵੀ ਚੰਗੀ ਵੀਰ ਜੀ, ਪ੍ਰਿੰਟ ਚੰਗਾ, ਚਲੋ ਪ੍ਰਿੰਟ ਪਤਾ ਨਹੀਂ ਵੀਰ ਆਪਾਂ ਨੂੰ ਬਣੀ ਬੁਣੀ ਦਾ ਨਹੀਂ ਆਪਾਂ ਨੂੰ ਪਤਾ।
ਬਣੀ ਬੁਣੀ ਗਾਂ ਕਿ ਨਹੀਂ?
ਬਣੀ ਜਦੋਂ ਵੇਚਣ ਲੱਗਦੇ ਲੋਕੀ ਕਹਿ ਦਿੰਦੇ ਮਹੀਨੇ ਖੰਡ ਦੀ ਬਣੀ, ਬਾਕੀ ਪਤਾ ਨਹੀਂ ਕੋਈ ਸੱਚ ਵੀ ਕਹਿ ਦਿੰਦਾ, ਕੋਈ ਝੂਠ ਹੀ ਬੋਲਦਾ, ਆਪਾਂ ਕਿਸੇ ਨੂੰ ਕਹਿਣ ਦੀ ਨਹੀਂ।
ਕਈ ਬਣੀ ਨੂੰ ਵੀ ਨਹੀਂ ਦੱਸਦੇ, ਸੂਣ ਵਾਲੀਆਂ ਵੀ ਨਿਕਲ ਆਉਂਦੀਆਂ।
ਹਾਂਜੀ ਹਾਂਜੀ, ਚਲੋ ਉਹਦੇ ਵਿੱਚ ਆਪੋ ਆਪਣੀ ਕਿਸਮਤ ਆ।
ਹਾਂਜੀ, ਕਰੋ ਚੈੱਕ ਜੀ। ਆ ਜਾਓ।
ਮੇਰਾ ਵੀਰ ਬਹਾਨਾ ਉਹ ਵਿਖਾ ਦਿਆਂ, ਬਹੁਤ ਸੋਹਣੀ ਗਾਂ, ਥਣ ਥੁਣ ਬਹੁਤ ਸੋਹਣਾ ਗਾਂ,
ਠੀਕ ਹੈ ਜੀ।
ਬੁੱਲ ਵੱਡੀ ਵਾਇਆ ਹੈ ਵੀਰ।
ਵੱਡੀ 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 ਜਾਣ ਦੋ। ਸੱਜਰ ਤੇ ਦੁੱਧ ਚੰਗਾ ਦਿੰਦੀ ਰਹੀ ਹੋਣੀ ਵੀਰ ਜੀ।
ਇਹ ਵੀਰ ਜੀ ਆਪਾਂ ਆਪਣੇ ਲਾਗੋਂ ਨਾ ਫਾਰਮ 'ਚ ਲੈਂਦੀ ਵਾਲੇ, ਤੇ ਉਹ ਵੀਰ ਚਲ ਗਿਆ ਬਾਹਰ, ਤੇ ਗਾਵਾਂ ਵੱਡੀਆਂ ਵੱਡੀਆਂ ਵੀਰ ਉਹਨੇ ਵੇਚੀਆਂ ਤੇ ਵੱਡੀਆਂ ਨਹੀਂ ਆਪਣੇ ਲੱਤ ਹੈਗੀ ਤੇ ਨਾ ਆਪਾਂ ਲਈਆਂ ਜੀ।
ਠੀਕ ਆ। ਠੀਕ ਹੈ ਜੀ।
ਤੇ ਗਾਵਾਂ ਕੋਲ 30 ਪਲੱਸ ਹੀ ਸਾਰੀਆਂ ਵੀਰ ਜੀ।
ਤੇ ਕਿੰਨਾ ਕਰਨਾ ਮੁੱਲ ਇਹਦਾ?
ਮੁੱਲ ਵੀਰ ਜੀ ਜੋ ਮਰਜ਼ੀ ਕਰੀਏ, 25 ਕਰੀਏ, 30,000 ਕਰੀਏ।
ਠੀਕ ਹੈ ਜੀ।
ਇਹ 22,000 ਦੇਵਾਂਗੇ ਜੀ ਹਾਂ ਨਾ।
ਛੋੜ ਹੋ ਜੂਗੀ?
ਉਹਨੇ ਕਰ ਦਾਂਗੇ ਜੀ ਮੌਕੇ ਤੇ ਭੈਣ ਭਰਾ ਫੋਨ ਲਾਵੇ।
ਫੋਨ ਲਾਵੇ ਕੋਈ, ਹਨਾ?
ਹਾਂਜੀ, ਬਾਕੀ ਆਪਣੀ ਤਸੱਲੀ ਕਰਕੇ ਖੜੇ ਵੀਰ ਜੀ, ਬਹੁਤ ਵੱਡੀ ਫੁੱਲ ਵੱਡੀ ਵੈੜ ਵੈ। ਇਹਨੇ 20 ਪਲੱਸ ਦੁੱਧ ਕੱਢਿਆ ਵੀਰ ਜੀ, ਆਪਾਂ ਨੇ ਬਣਾਉਣਾ 15 ਹੀ ਕੱਢਿਆ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ। ਜੀ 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 ਬਾਕੀ ਚੈੱਕ ਚੁੱਕ ਵੀ ਕਰਾ ਲੇਗੇ।
ਬਾਕੀ ਆਪਣੇ ਚੈੱਕ ਕਰਾ ਖੜੇ ਵੀਰ ਜੀ ਕੋਈ।
ਠੀਕ ਆ। ਤੇ ਹੁਣ ਦਿਖਾਈਏ ਗਾਈ ਦੂਜੀ ਵੀ ਦਿਖਾ ਦਈਏ।
ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਆਹ ਵੇਖੋ ਜੀ, ਖੁੱਲੀਆਂ ਛੱਡੀਆਂ ਵੀਰ ਨੇ।
ਆਹ ਮੇਰਾ ਵੀ ਬੱਚਾ ਦਾ।
ਆਹ ਵੱਛੀ ਮਗਰ।
ਆ ਬੱਚੀ 6 ਮਹੀਨੇ ਦੀ ਲਾ ਲਓ, ਭਾਵੇਂ ਸਾਲ ਦੀ ਲਾ ਲਓ, ਭਾਵੇਂ 5 ਸਾਲਾਂ ਦੀ ਲਾ ਲਓ।
ਠੀਕ ਆ, ਆਪਣੀ ਸਮਝ ਕਰਨਗੇ
ਆਪਣੀ ਸਮਝ ਕਰਨ ਵੀਰ ਜੀ।
ਜੀ।
ਡੰਗਰ ਆਪਾਂ ਉਹਦੀ ਸਾਲ ਦੀ ਜਿਹੜਾ ਆਪਣੇ ਘਰ ਸੂਇਆ ਹੋਵੇ।
ਕਿੰਨਾ ਦੁੱਧ ਜੀ?
ਉਹਦੇ ਥੱਲੇ ਵੀਰ ਜੀ 7.5 ਲੀਟਰ ਜੀ, 7 ਲੀਟਰ ਤੋਂ ਲਾਗੇ ਬੰਨੇ ਇਹਦਾ।
ਠੀਕ ਆ।
ਸੱਤਾਂ ਤੋਂ ਬਾਹਰ ਹੋਊਗਾ ਜੀ।
ਠੀਕ ਹੈ ਜੀ।
ਹਾਂਜੀ।
ਜਾਣ ਦੋ, ਤੋਰ ਦੋ ਇਹਨੂੰ, ਕਰੋ ਕਰੋ ਚੈੱਕ ਜੀ। ਬਾਕੀ ਥਣ ਸੋਹਣੇ ਲੱਗੇ ਆ ਮੁੱਠੀ ਚ ਵਾਲੇ। ਉਹ ਰੱਸੀ ਪਾਉਣ ਦੀ ਲੋੜ ਵੀਰ ਜੀ?
ਵੀਰ ਰੱਸੀ ਪਾਉਣੀ ਪਾ ਲਓ, ਦੋਵੇਂ ਪਵਾ ਲੈਂਦੀਆਂ, ਪਾ ਵੀ ਲੈਂਦੀਆਂ, ਨਹੀਂ ਪਾਉਣੀ ਤਾਂ ਵੀ ਕੋਈ ਗੱਲ ਨਹੀਂ ਵੀਰ ਜੀ।
ਠੀਕ ਆ। 7 ਕਿਲੋ ਦੁੱਧ, ਜਰਸੀ ਆ ਨਾ ਮਗਰ, ਵੱਛੀ ਬੜੀ ਸੋਹਣੀ ਆ।
ਰੱਸੀ ਰੁੱਸੀ ਦਾ ਨਹੀਂ ਕੋਈ ਚੱਕਰ ਹੈਗਾ। ਹਾਂਜੀ ਹਾਂਜੀ ਵੀਰ ਜੀ, ਰੱਸੀ ਰੁੱਸੀ ਦਾ ਨਹੀਂ ਕੋਈ ਚੱਕਰ, ਠੰਡੀ ਠੁੰਡੀ ਜਿੱਦਾਂ, ਬਾਕੀ ਉਹ ਕੋਈ ਲੱਤ ਪਛਾੜੀ ਵਾਲਾ ਕੰਮ ਨਹੀਂ ਹੈਗਾ।
ਠੀਕ ਆ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਵੀ ਜੀ ਚਲੋ ਜਿਹੜੇ ਹਿਸਾਬ ਨਾਲ ਆਪਾਂ 25 ਕਰੀਏ, 27 ਕਰੀਏ, 28 ਕਰੀਏ, ਇਹ ਵੀ ਜੀ 22,000 ਦੇਣੀ ਹੈ।
22,000 ਦੀ।
ਹਾਂਜੀ।
ਬਾਕੀ ਜੇ ਕੋਈ ਜੋੜਾ ਵਾਲਾ ਆ ਗਿਆ ਤੇ ਵੱਧ ਮਾਣ ਕਰ ਦੇ।
ਇਹ ਵੀ ਜੀ ਇੱਕੋ ਹਾਂ ਨਾ ਜਿਹੜੀ ਦੇਣੀ ਨਾ ਗਾਂ, ਇਹ 18,000 ਦੇਣੀ ਹੈ।
18,000 ਦੀ।
ਆ 22 23 ਛੱਡੋ, ਇਹ 18,000 ਚ 100 ਰੁਪਏ ਛੋੜੋ ਨਹੀਂ ਜੀ ਕੋਈ ਰੁਪਈਆ, ਭੈਣ ਭਰਾ ਆਪਾਂ 17 ਫੋਨ ਉਹਨਾਂ ਲਾਵੇ।
ਠੀਕ ਹੈ ਜੀ।
ਇਹ 18,000 ਦੀ ਹਾਂ ਨਾ ਦੇਣੀ।
18,000 ਦੀ। ਬਾਕੀ ਮਗਰ ਵੱਛੀ ਡਬਲ ਫਾਇਦਾ ਵਾ ਹੈ।
ਹਾਂਜੀ। ਹਾਂ, ਮਗਰ ਵੱਛੀ ਜੀ ਵੀਰ ਜੀ ਆਵੇ। ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਵੀਰ ਜੀ ਮਿਲਦੀ ਵੱਛੀ ਦੇ ਜੀ।
ਅੱਛਾ ਜੀ।
ਮਿਲਦੀ ਵੱਛੀ ਦੇ ਜੀ।
ਠੀਕ, ਕੱਟੀਆਂ ਦਿਖਾ ਦਈਏ ਹੁਣ।
ਹਾਂਜੀ, ਕੱਟੀਆਂ ਖਾ ਵੀਰ ਜੀ।
ਕੱਟੀਆਂ ਆ ਵੇਖ ਕਿੱਦਾਂ ਤੁਰੀਆਂ ਫਿਰਦੀਆਂ ਖੁੱਲੀਆਂ ਹੈ।
ਇਹਨਾਂ ਵਿਚਾਰੀਆਂ ਨੇ ਵੀਰ ਜੀ ਹੁਣ ਆਰੇ ਥੱਲੇ ਕਈਆਂ ਟੋਕਰਾ ਚਾਰ ਪੰਜ ਜਣਾ ਇਹਨਾਂ ਦਾ।
ਠੀਕ ਹੈ।
ਇਹ ਆਪਾਂ ਵੀਰ ਜੀ ਲੈਂਦੀਆਂ ਬੱਲੇ ਮੰਡੀਓਂ ਕੱਟੀਆਂ।
ਅੱਛਾ।
ਤੇ ਚਲੋ ਕੋਈ ਨਿੱਕੀ ਜਿਹੀ ਪ੍ਰੋਬਲਮ ਆ ਗਈ ਘਰੇ, ਉਹਦਾ ਕਰਕੇ ਆਪਾਂ ਫੋਨ ਫਾਨ ਨਹੀਂ ਚੁੱਕੇ। ਭੈਣ ਭਰਾ ਨੂੰ ਬੇਨਤੀ ਆ, ਮਾਫੀ ਮੰਗਦੇ ਆ ਤੇ ਚਲੋ।
ਵੀ ਫੋਨ ਨਹੀਂ ਚੁੱਕੇ ਗਏ।
ਹਾਂਜੀ।
ਠੀਕ ਆ।
ਤੇ ਬਾਕੀ ਵੀਰ ਜੀ ਉਹ ਵੇਖੋ ਕੱਟੀ, ਉਹ ਵੀ ਤੁਰੀ ਜਾਣੀ ਨਿੱਕੀ ਜੀ ਉਹ ਵੀ।
ਆ ਜਾ ਮੁੜਿਆ ਮੁੜਿਆ, ਕਿੱਥੇ ਚੱਲੀ ਆ? ਚੀਜੀ ਲੈਣ ਚੱਲੀ ਹੋਟੀ ਹੈ।
ਹਾਂਜੀ, ਇਹ ਚੀਜ਼ਾਂ ਚੱਲੀ ਆ। ਤੇ ਬਾਕੀ ਵੀਰ ਜੀ ਕੱਟੀ ਸਾਫ ਆ, ਝੋਲੀ ਝਾਲੀ ਵਿਖਾ ਦੇ ਮੇਰਾ ਭਰਾ।
ਜੀ। ਇਹ ਦੰਦ ਅਜੇ ਖੀਰੀ ਆ ਗਏ ਦੁੱਧ ਵਾਲੇ ਦੰਦਾਂ 'ਚ ਹਨਾ।
ਇਹ ਵੀਰ ਜੀ ਦੁੱਧ ਵਾਲੇ ਦੰਦਾਂ ਜੀ। ਹਾਂਜੀ ਹਾਂਜੀ। ਅਜੇ ਸਾਲ ਦੇ ਲਾਗੇ ਬੰਨੇ ਕੱਟੀ ਵੀਰ ਜੀ, ਸਾਲ ਤੋਂ ਮਹੀਨਾ ਖੰਡ ਅੰਦਰ ਹੋਏ ਬਾਹਰ ਹੋਵੇ।
ਬਾਕੀ ਝੋਲੀ ਝਾਲੀ ਚੰਗੀ ਆ।
ਮੈਂ ਨਾ ਵੀਰ ਬੇਰਾਂ ਵਾਲੇ ਥਾਣੇ ਆਵੇ, ਉਹਨੇ ਪੋਟਾ ਪੋਟਾ ਥਣ ਹੋਣ ਡਿਆ,
ਆ ਵੇਖੋ ਜੀ, ਥਣ ਵੀ ਕੱਲਾ ਕੱਲਾ ਲੱਗਾ ਜੀ।
ਕੱਲਾ ਕੱਲਾ ਥਣ ਵੀਰ ਜੀ ਦਾ।
ਸੋਹਣੀ ਆ ਬਾਕੀ, ਕਾਇਮ ਆ, ਲਿੱਸੀ ਨਹੀਂ ਵਿਚਾਰੀ ਕਿਤੇ।
ਬਾਕੀ ਵੀਰ ਜੀ ਚਲੋ ਜਿੰਨੀ ਸਾਰੀ ਸਾਫ ਹੈ ਕੱਟੀ, ਕਿਸੇ ਨੇ ਕੀ ਪਤਾ ਚਲੋ ਕਿਸੇ ਦੀ ਮਜਬੂਰੀ ਲਾ ਲਓ ਜਾਂ ਕਿੱਦਾਂ ਵੀ ਕੋਈ ਗੱਲਬਾਤ, ਕੱਟੀ ਸਾਫ ਹੀ ਵੀਰ ਜੀ।
ਕੱਟੀ ਸਾਫ ਆ। ਬਾਕੀ ਦੇਣੀ ਸਾਂਭਣ ਵਾਲੇ ਨੂੰ।
ਸਾਹਮਣੇ ਵਾਲੇ ਵੀਰ ਜੀ ਦੋ ਨੰਬਰ ਵਾਲਾ ਫੋਨ ਵਾਲਾ ਭਾਵੇਂ ਆਪਾਂ ਨੂੰ।
2 ਨੰਬਰ 'ਚ ਤੋਂ ਅੱਗੇ ਲਿਆਂਦੀ ਵਿਚਾਰੀ
ਨਾ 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 ਵੀਰ ਜੀ, ਮਾਲਕ ਕਿਰਪਾ ਕਰੇ, ਇਹਨਾਂ ਚਰੀਆਂ ਜਾਨ ਬਚ ਆਪਾਂ ਨੂੰ ਚਾਹੀਦਾ ਹੋਰ।
ਹੈ।
ਇਹਨਾਂ ਜਾਨ ਬਚਣੀ ਚਾਹੀਦੀ ਵੀਰ ਜੀ, ਕੋਈ ਚੱਕਰ ਨਹੀਂ ਆ। ਤੇ ਬਾਕੀ ਮੇਰਾ ਭਰਾ ਫੋਨ ਲਾਵੇ ਸਾਂਭਣ ਵਾਲਾ।
ਹਾਂ।
ਤੇ ਜਿਹਨੇ ਪਤਾ ਵੀ ਸਾਨੂੰ ਵੀ ਫਿਰ ਆਪਾਂ ਵੀ ਜਦੋਂ ਆਪਾਂ ਕਰ ਲਾਂਗੇ ਆਪਣਾ ਹਿਸਾਬ ਕਿਤਾਬ।
ਠੀਕ ਹੈ।
ਵੀ ਆਪਾਂ ਦੋ ਨੰਬਰ ਦੀ ਕੱਟੀ ਨਹੀਂ ਦੇਣੀ ਆ, ਇਹ ਨਹੀਂ ਵੀ
ਨਹੀਂ ਨਹੀਂ, ਸਾਂਭਣ ਵਾਲਾ ਖੜੇ ਤੇ ਵੀਡੀਓ ਪਾਵੇ ਸਾਲ ਬਾਅਦ।
ਸਾਂਭਣ ਖੜੇ ਵੀਰ ਜੀ ਕੋਈ ਭੈਣ ਭਰਾ। ਬਿਲਕੁਲ ਜੀ, ਬਿਲਕੁਲ, ਬਿਲਕੁਲ।
ਅੱਗੇ ਆਪਾਂ ਪਿਛਲੀ ਵੀਡੀਓ 'ਚ ਵੀ ਇਹ ਚੀਜ਼ ਬੋਲੀ ਸੀ ਵੀ ਸਾਂਭਣ ਵਾਲਾ ਲੈ ਜੇ, ਸਾਲ ਬਾਅਦ ਵੀਡੀਓ ਪਾਵੇ।
ਹਾਂਜੀ ਹਾਂਜੀ।
1000 ਰੁਪਈਆ ਉਹਨੂੰ ਪਾਵਾਂਗੇ।
ਬਿਲਕੁਲ ਜੀ, ਬਿਲਕੁਲ, ਕਹੀ ਆਪਾਂ ਪਿਛਲੀ ਵੀਡੀਓ 'ਚ ਕਹੀ ਗੱਲ।
ਹਾਂਜੀ।
ਤੇ ਬਾਕੀ ਭੈਣ ਭਰਾ ਵੀਰ ਯਾਰ ਕਿ ਆਪੋ ਆਪਣੀ ਸਮਝ ਕਰਨੀ ਆ। ਮੇਰਾ ਵੀਰ, ਇਹ ਸਾਲ ਦੀ ਕੱਟੀ ਆ, ਆਉਂਦੇ ਸਾਲ ਨੂੰ ਵੀਰ ਜੀ ਨੇ ਵੈ ਅਰਮਾਨ ਨਾਲ ਵਧੀਆ ਮੱਝ ਬਣ ਜਾਣਾ। ਤੇ ਵੀਰ ਜਿਹੜਾ ਮੱਝ ਲੈਣੀ ਨਾ ਆਪਾਂ, ਤੇ ਘੱਟ ਤੋਂ ਘੱਟ ਵੀ ਲੱਖ 1.25 ਲੱਖ ਦੀ ਮੱਝ ਆਉਂਦੀ ਆ।
ਹਾਂਜੀ। ਬਿਲਕੁਲ ਬਿਲਕੁਲ।
ਤੇ ਇਹਨਾਂ ਨੂੰ ਪਾਲਾਂਗੇ ਵੀਰ ਜੀ, ਇਹਨਾਂ ਨੂੰ ਪਾਲਾਂਗੇ ਤੇ 1.25 ਲੱਖ ਥੋੜੀ, ਫਿਰ ਢਾਈ ਦੀ ਹੋਣੀ ਆ।
ਕਿੰਨਾ ਮੁੱਲ ਕਰਨਾ?
ਇਹਦਾ ਮੁੱਲ ਵੀਰ ਜੀ ਦੇ ਦਈਏ ਗਾਂ ਦੇ ਬਰਾਬਰ ਡੱਬੀ ਦੇ 22,000 ਦੇ ਦਈਏ ਗੱਡੀ।
ਠੀਕ ਆ।
ਇਹ ਛੋੜ ਛਾੜ ਕੋਈ।
ਗੱਲ ਪਤਾ ਕਿੰਨੇ ਦੀ ਕਿਹਾ ਵਾ?
ਹਾਂਜੀ, 22,000 ਦੀ ਵੀਰ ਜੀ।
22,000 ਦੀ। ਗੱਲ ਪਤਾ ਕੀ ਆ ਵੀਰ, ਹੁਣ ਨਾ ਦੁੱਧ ਸੌਖਾ ਲੱਭ ਜਾਂਦਾ ਦੁਨੀਆ ਨੂੰ।
ਬਾਕੀ ਨਹੀਂ, ਦੁੱਧ ਨਹੀਂ ਵੀਰ, ਦੁੱਧ ਨਹੀਂ ਲੱਭਦਾ ਇਹ।
ਨਹੀਂ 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 ਨਹੀਂ, ਸੌਖਾ ਲੱਭ ਜਾਂਦਾ ਵਾ, ਸੌਖਾ ਲੱਭਦਾ ਵਾ ਦੁੱਧ, ਛੇਤੀ ਮਿਲ ਜਾਂਦਾ ਵਾ।
ਜਿਹਦਾ ਅੱਖਾਂ ਦੇ ਸਾਹਮਣੇ ਬਣਿਆ ਨਾ ਦੁੱਧ, ਫਿਰ ਸਵਾਦ ਬਣਦਾ, ਛੇਤੀ ਮਿਲ ਜਾਂਦਾ।
ਜਦੋਂ ਦੁੱਧ ਨਾ ਮਿਲਣੋਂ ਹਟਿਆ, ਤੰਗੀ ਆਈ, ਉਦੋਂ ਜਾਨਵਰ ਪਾਲਣੇ ਸ਼ੁਰੂ ਹੋਣੇ ਆ।
ਉਹਦਾ ਜਾਨਵਰ ਪਾਲਣੇ ਸ਼ੁਰੂ ਨੇ ਉਹਨੇ ਜਦੋਂ ਵੀਰ ਜਾਨਵਰ, ਜਦੋਂ ਮੰਨ ਲਾ ਹੁਣ ਮੇਰੇ ਕੋਲ ਇਹੋ ਕੱਟੀ ਵੱਜੀ ਤੇ ਮੈਂ ਬਾਅਦ 2.5 ਲੱਖ ਹੀ ਮੰਗ,
ਤੇ ਜਦੋਂ ਉਹਨੂੰ ਜਾਨਵਰ ਪਾਲਣ ਦੀ ਸੋਚਣੀ ਆ, ਉਦੋਂ ਉਹਨੂੰ ਸਰੀਰ ਨਹੀਂ ਕੰਮ ਦਾ ਰਹਿਣਾ, ਹਨਾ?
ਸਰੀਰ ਨਹੀਂ ਕੰਮ ਕਰਨਾ, ਉਹ ਸਾਰਾ ਕੁਝ ਨਿਬੜ ਜਾਣਾ ਫਿਰ।
ਡੁਪਲੀਕੇਟ ਚੀਜ਼ਾਂ ਖਾ ਖਾ ਕੇ ਸਰੀਰ ਬੇਕਾਰ ਕਰ ਲੈਣਾ, ਮੁੜ ਕੇ ਸੋਚਣਾ ਇੱਕ ਅੱਧੀ ਕੱਟੀ ਲੈ ਕੇ ਪਾਲ ਲਈਏ, ਮੁੜ ਕੇ ਆਪ ਕੋਣ ਤੁਰਿਆ ਜਾਣਾ ਹੈ।
ਬਿਲਕੁਲ ਵੀਰ ਜੀ, ਵੇਖੋ ਹਰ ਕਿਸੇ ਨੇ ਆਪ ਕੋ ਫਿਰ ਤੁਰਿਆ ਥੋੜੀ ਜਾਣਾ। ਹੁਣ ਕੱਟੀ ਨੇ ਵੀਰ ਇਹਨੇ ਸੇਵਾ ਮੰਗਣੀ ਆ, ਇਹਨੇ ਦੇਣਾ ਥੋੜੀ ਆਪਾਂ ਨੂੰ ਕੋਈ ਵੀ, ਇਹਨੇ ਸਾਲ ਡੇਢ ਸਾਲ ਸੇਵਾ ਮੰਗਣੀ ਆ।
ਸੇਵਾ ਮੰਗਣੀ। ਬਿਲਕੁਲ ਬਿਲਕੁਲ। ਹੁਣ ਤੇ ਵੀਰ ਜੀ ਪਾਥੀਆਂ ਦਾ ਮੁੱਲ ਵੀ ਬੜਾ ਹੋ ਗਿਆ ਜੇ, ਹੈਂ?
ਹਾਂਜੀ ਹਾਂਜੀ, ਉਹ ਤਾਂ ਵੀਰ ਫਿਰ ਮਿਹਨਤ ਅਗਲੇ ਦੀ
ਦੁਬਈ ਵਾਲੇ ਸ਼ੇਖ ਮੰਗਾਉਣ ਡੈ ਪਏ ਪਾਥੀਆਂ।
ਉਹਨਾਂ ਦਾ ਵੀਰ ਜੀ ਤੁਹਾਨੂੰ ਚਲੋ ਵੇਖੋ ਇਹ ਆਪੋ ਆਪਣੀ ਕਿਸਮਤ, ਪਹਿਲਾਂ ਪਾਥੀਆਂ ਕੌਣ ਪੁੱਛਦਾ ਵੀਰ ਜੀ, ਕੋਈ ਨਹੀਂ ਪੁੱਛਦਾ।
ਬਿਲਕੁਲ ਬਿਲਕੁਲ ਬਿਲਕੁਲ। ਇੱਥੇ ਨਹੀਂ ਪੁੱਛਦੇ ਪਿੰਡਾਂ ਥਾਵਾਂ 'ਚ ਜੇ ਪਾਥੀਆਂ ਵਿਕਦੀਆਂ, 5 ਰੁਪਈਆਂ ਦੀ ਇੱਕ ਪਾਥੀ ਆ।
ਹੁਣ ਤਾਂ ਪੁੱਛਦੇ ਵੀਰੇ, ਪਹਿਲਾਂ ਨਹੀਂ ਕੋਈ ਪੁੱਛਦਾ ਹੁੰਦਾ। ਵੀਰ ਜੀ ਵੇਖੋ ਜਿਹਨੇ ਕਮਾਈ ਕਰਨੀ ਨਾ ਉਹਨੇ ਪਾਥੀਆਂ ਤੋਂ ਹੀ ਕਰ ਲੈਣੀ ਹੈ, ਜਿਹਨੇ ਕਰਨਾ ਕੋਈ ਨਹੀਂ ਮਿਹਨਤ, ਜਿਹਨੇ ਵੀਰ ਜੀ ਮਿਹਨਤ ਕਰਾਂਗੇ ਤੇ ਫਿਰ ਡਰ, ਮਿਹਨਤ ਦਾ ਡਰ ਥੋੜੀ ਕੋਈ ਆਪਾਂ।
ਹਾਂਜੀ, ਮਿਹਨਤ ਕਰਨ ਵਾਲਾ ਚਾਹੀਦਾ ਬੰਦਾ, ਹਨਾ? ਹੁਣ ਜਿੰਨੇ ਕਹਿਣਾ ਵੀ ਘਰੇ ਬੈਠੇ ਨੇ ਮੈਂ ਮੱਝ ਗਾਂ ਖਰੀਦ ਲਾਂ, ਤੇ ਜੇ ਉਹਦੇ ਕੋਲ ਦੁੱਧ ਨਾ ਪੂਰਾ ਹੋਇਆ ਤਾਂ ਫੇਰ ਤੁਹਾਨੂੰ ਵੀ ਫੋਨ ਕਰੀ ਜਾਣਾ, ਮੈਨੂੰ ਵੀ ਫੋਨ ਕਰੀ ਜਾਣਾ।
ਦੇਖੋ ਵੀ ਬਿਲਕੁਲ ਵੀਰ ਜੀ, ਵੇਖੋ ਇਹ ਸਿਆਣਪ ਆਪਣੀ ਵੀਰੇ, ਵੇਖੋ ਚੋ ਕੇ ਤਸੱਲੀ ਕਰਕੇ ਖੜੋ।
ਤੇ ਜੇ ਆਪਾਂ ਨੇ ਵੀ ਚੋ ਕੇ ਖੜੋ ਤੇ ਚੋਣ ਆਉਣ ਦੀ ਹਿੰਮਤ ਨਹੀਂ ਕਰਦਾ ਕੋਈ।
ਹੁਣ ਮੰਨ ਲਓ ਆਪਾਂ ਇੱਥੇ ਵਿਖਾਈ ਜਾਂਦੇ ਕੱਟੀ ਠੀਕ ਹੈ, ਇਦਾਂ ਠੀਕ ਹੈ ਨਾ, ਵੇਖੋ ਕੱਟੀ ਚ ਆਪਾਂ ਚਵੇਂ ਥਾਂ ਵਿਖਾ ਸਕਦੇ ਤੇ ਹੋਰ ਆਪਾਂ ਕੀ ਇਹਨੂੰ ਵਿਖਾ ਦਿੰਦੇ ਸਰ ਜੀ।
ਹਾਂ,
ਪਿੱਠ ਪੁੜਾ ਚੰਗਾ, ਕੱਟੀ ਚੰਗੀ ਆ, ਕੱਦ ਸਾਫ਼ ਆ ਵੀਰ ਜੀ, ਵੇਖੋ ਬਾਕੀ ਕੱਟੀ ਵੀ ਸਾਫ਼ ਆ, ਇਹ ਨਹੀਂ ਵੀ ਕੱਟੀ ਬਰੀਡ ਵਾਲੀ ਕੱਟੀ।
ਕੱਦ ਕਾਠ ਵੇਖ ਲਓ, ਉਮਰ ਦੇ ਹਿਸਾਬ ਨਾਲ ਕੱਦ ਸੋਹਣਾ ਕੱਟੀ ਦਾ। ਹਾਂਜੀ ਹਾਂਜੀ,
ਇਹਨੇ ਚਲੋ ਪਤਾ ਨਹੀਂ ਹੁਣ ਕਿਹੜੀ ਸੋਚ ਨਾਲ ਦੇਤੀ ਕਿਸੇ ਨੇ। ਆਪਾਂ ਕਿਸੇ ਨੂੰ ਮਾੜਾ ਚੰਗਾ ਕਹਿਣ ਤੋਂ ਪਹਿਲਾਂ ਵੀ ਆਪਾਂ ਜਿੰਨਾ ਭਲਾ ਕਰ ਸਕਦੇ ਨਾ ਵੀ ਇੱਕ ਨਾ ਕਰੋ ਵੀਰ ਜੀ।
ਭਲਾ ਕਰੋ ਜੇ ਕੋਈ ਮਾੜਾ ਚੰਗਾ।
ਚਲੋ ਵੀਰ ਜੀ ਆਪਾਂ ਹਰ ਕਿਸੇ ਭੈਣ ਭਰਾ ਨੂੰ ਬੇਨਤੀ ਕਰਦੇ ਹਾਂ ਵੀ ਵੀਰ ਜੀ ਵੇਖੋ ਕੋਈ ਨਾ ਕੋਈ ਕਿਤੇ ਸਾਲ ਛ ਮਹੀਨੇ ਇੱਕ ਅੱਧੀ ਕੱਟੀ ਮੰਡੀ ਨੂੰ ਲਾਇਆ ਕਰੋ।
ਠੀਕ ਆ।
ਕੋਈ ਵੀ ਪਰਿਵਾਰ ਆ, ਚਲੋ ਮਾਤੜ ਆ, ਤਗੜਾ ਵਾ, ਰਾਜੀ ਆ, ਕੋਈ ਆਪਣੇ ਘਰ ਖਾਂਦਾ ਵੀਰੇ।
ਬਿਲਕੁਲ ਬਿਲਕੁਲ
ਬਿਲਕੁਲ ਮੇਰੇ ਭਰਾ ਹੱਥ ਭਰਾ ਜੋੜ ਕੇ ਬੇਨਤੀ ਆ ਵੀਰ ਜੀ, ਇੱਕ ਅੱਧੀ ਨਾ ਸਾਲ 'ਚ ਹੀ, ਮੈਂ ਤਾਂ ਨਹੀਂ ਤਾਂ ਮਹੀਨੇ ਬਾਅਦ ਲਿਆਓ, 2 ਮਹੀਨੇ ਲਾਓ, ਸਾਲ 'ਚ ਇੱਕ ਕੱਟੀ ਬਚਾ ਲਿਆ।
ਬਿਲਕੁਲ ਜੀ।
ਸਾਲ 'ਚ ਇੱਕ ਜਾਨਵਰ ਦੀ ਜਾਨ ਬਚ ਜੇ ਨਾ ਤੇ ਰੱਬ ਗਾੜੀ ਸੱਚੇ ਨਾਲ ਬਣਾਂਗੇ।
ਹਾਂਜੀ,
ਬਾਕੀ ਵੀਰ ਜੀ ਝੂਠ ਸੱਚ ਦੁਨੀਆ ਤੇ ਬਣਿਆ, ਝੂਠ ਤੋਂ ਬਿਨਾਂ ਕਦੀ ਨਹੀਂ।
ਬਿਲਕੁਲ
ਆਪ ਝੂਠ ਪੈਰ ਪੈਰ ਤੇ ਮਾਰਦੇ ਵੀਰ ਜੀ, ਕੋਈ ਬੰਦਾ ਦੁੱਧ ਧੋਤਾ ਨਹੀਂ ਹੈਗਾ ਇੱਥੇ ਦੁਨੀਆ 'ਚ।
ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਹੈਗਾ ਜੀ।
ਜੇ ਕੋਈ ਆਖਦਾ ਨਾ ਮੈਂ ਦੁੱਧ ਧੋਤਾ ਵਾਂ, ਚਾਹੇ ਕਿੱਡਾ ਵੀ ਬੰਦਾ ਅੰਗ ਵੱਡਾ ਵਾ, ਛੋਟਾ ਵਾ, ਕੋਈ ਨਹੀਂ ਵੀਰ ਜੀ, ਸਭ ਦੁੱਧ ਹੈਗਾ।
ਠੀਕ ਹੈ ਜੀ।
ਝੂਠ ਤੇ ਦੁਨੀਆ ਤੁਰੀ ਵੀਰੇ।
ਬਿਲਕੁਲ, ਬਿਲਕੁਲ ਜੀ।
ਝੂਠ ਤੇ ਦੁਨੀਆ ਤੁਰਦੀ। ਬਾਕੀ ਵੀਰ ਜੀ ਆਪਾਂ ਜ਼ਿਆਦੀਆਂ ਗੱਲਾਂ ਨਹੀਂ ਕਰਦੇ। ਭੈਣ ਭਰਾਵਾਂ ਨੂੰ ਬੇਨਤੀ ਹੈ ਵੀ ਵੀਰ ਜੀ ਇੱਕ ਅੱਧਾ ਡੰਗਰ ਸਾਲ 'ਚ ਬਚਾ ਲਿਆ ਕਰੋ।
ਬਿਲਕੁਲ।
ਇੱਕ ਅੱਧੇ ਜਾਨਵਰ ਦੀ ਜਾਨ ਬਚ ਜੇ ਨਾ ਤੇ ਵੀਰ ਜੀ ਚਲੋ ਪੁੰਨ ਵਾਲਾ ਕੰਮ ਹੈ ਵੀਰ ਜੀ।
ਹਾਂਜੀ, ਹਾਂਜੀ।
ਇਹਨਾਂ ਨੇ ਵਿਚਾਰੀਆਂ ਜਾਣਾ ਕੀ ਵੀਰ ਜੀ, ਇਹਨਾਂ ਨੇ ਚੀਰ ਫਾੜ ਮਿੰਟ 'ਚ ਹੀ ਹੋ ਜਾਣੀ ਆ।
ਜੀ।
ਲਾਹ ਕੇ ਧੌਣ ਤੇ ਵਿਚਾਰੀਆਂ ਨੇ ਮੂਧੀਆਂ ਕਰ ਦੇਣਾ ਉਹਨਾਂ ਨੇ।
ਬਿਲਕੁਲ।
ਤੇ ਬਾਕੀ ਭੈਣ ਭਰਾਵਾਂ ਨੂੰ ਬੇਨਤੀ ਹੈ ਵੀਰ ਜੀ।
ਤੇ ਛੋਟੀ ਕੱਟੀ ਦਾ ਕਿੰਨਾ ਕਰਨਾ ਮੁੱਲ?
ਉਹਦਾ ਵੀਰ ਜੀ ਮੁੱਲ 8000 ਰੁਪਈਆ।
ਲੈ, ਦਿਖਾ ਦਈਏ ਮਾੜੀ, ਫੜ ਲਿਆ ਮਾੜੀ ਜੀ।
ਫੜ ਲਿਆ ਮੈਂ।
ਗਵਾਂਢੀਆਂ ਘਰ ਗਈ ਆ ਉਹ।
ਉਹ ਵਿਚਾਰੀ ਤੁਰੀਆਂ ਫਿਰਦੀਆਂ ਰਹਿੰਦੀਆਂ।
ਲੈ ਉਹ ਬਾਕੀ ਸੋਹਣੀਆਂ ਵਾ ਜਿੰਨੀਆਂ ਵੀ ਹੈਗੀਆਂ ਵਾ, ਚੋਣ ਵਾਲਿਆਂ ਨੂੰ ਦੋ ਟਾਈਮ ਚੋ ਲਿਓ ਤੇ ਕੱਟੀਆਂ ਚੋ ਕੇ ਤੇ ਵੇਖੀਆਂ ਨਹੀਂ ਜਾਣੀਆਂ ਜੇ ਵਿਚਾਰੀਆਂ ਦਾ। ਕੱਦ ਜਿੱਡਾ ਕੁ ਨਾਰਮਲ ਕੱਟੀ ਦਾ ਹੁੰਦਾ ਵਾ ਵੀ ਅਜੇ ਜਿੱਦਾਂ ਵੀਰ ਨੇ ਕਿਹਾ ਵੀ ਦੁੱਧ ਵਾਲੇ ਦੰਦ ਹੀ ਆ, ਹੋਰ ਸਾਲ ਤੱਕ ਬਣ ਜਾਊਗੀ। ਜੇ ਕੋਈ ਚੰਗੀ ਖੁਰਾਕ ਪਾ ਦੇ ਤੇ 6 ਮਹੀਨਿਆਂ 'ਚ ਵੀ ਹੋ ਸਕਦਾ ਇਹਨੂੰ ਤਿਆਰ ਕਰ ਲੇ। ਵੇ ਹਿਰਨ ਦਾ ਬੱਚਾ ਆਉਂਦਾ। ਇਹ ਬੂਰੀ ਹੈ ਕਿੱਦਾਂ?
ਇਹ ਪਤਾ ਨਹੀਂ ਵੀਰ ਕਿਹੜੀ ਨਿਕਲਦੀ ਹੁਣ।
ਹੈਂ?
ਇਹ ਵੇਖੋ ਕਿਹੜੀ ਨਿਕਲਦੀ ਹੁਣ, ਪਤਾ ਨਹੀਂ।
ਮੈਂ ਵਾਲ ਇਹਦੇ ਬੂਰੇ ਜਿਹੇ ਲੱਗਦੇ ਆ।
ਵਾਲ ਬੂਰੇ ਆ।
ਹੈਂ?
ਵਾਲ ਬੂਰੇ ਵੀਰ ਜੀ ਦੇ। ਤੇ ਥਣ ਵੀ ਚਾਰੇ ਹੀ ਆ ਵੀਰ ਜੀ ਦੇ ਵੀ।
ਅੱਛਾ, ਚਾਰ ਹੀ ਥਣ ਆ।
ਹਾਂ, ਹਾਂ, ਇਹਦਾ ਪੋਟ ਛਾਟ ਕੋਈ ਨਹੀਂ।
ਠੀਕ, ਠੀਕ, ਠੀਕ ਆ। ਇਹ ਤਾਂ ਵਿਚਾਰੀ ਦੁੱਧ ਚੁੰਘਦੀ ਲੈ ਆ ਕਿਤੇ, ਹੈਂ?
ਚੁੰਘਦੀ ਦਿੱਤੀ ਇਹਦੇ। ਥਣ ਮੇਰਾ ਵੀਰ ਵਿਖਾ ਦੇ, ਇਹਦੇ ਥਣ ਚਾਰੇ ਤਾਂ ਚੌਵੇਂ ਥਣ
ਤੇ ਚਾਰਾਂ ਥਣਾਂ ਦਾ ਮੇਰੇ ਹਿਸਾਬ ਨਾਲ ਨਾ ਪੋਟਾ ਪੋਟਾ ਗੈਪ ਹੋਣੇ ਆ।
ਬਿਲਕੁਲ ਵੀਰ ਜੀ, ਚਲੋ
ਤੇ ਜਿਵੇਂ ਜਿਵੇਂ ਵੱਡੀ ਹੁੰਦੀ ਗਈ, ਗੈਪ ਵਧੂਗਾ।
ਇਹਨੇ ਗੈਪ ਤਾਂ ਹੋਣਾ ਹੀ ਵੀਰ ਜੀ, ਘਟਾਉਣਾ। ਇਹਨੇ ਘਟਾਉਣਾ ਨਹੀਂ।
ਕੱਦ ਕੁੱਦ ਤੇ ਇਹ ਆ ਵੀ ਸਾਂਭਦਾ ਆ ਕੱਦ।
ਕੱਦ ਦੇ ਵਿੱਚ ਹੀ ਸਾਂਭਦੇ ਹੋਣਾ ਵਾ।
8000 ਦੀ ਏ।
ਇਹ 8000 ਦੀ ਜੀ।
ਠੀਕ ਆ, ਕਰਨੀ ਕੋਈ ਗੱਲਬਾਤ ਹੋਰ?
ਬਾਕੀ ਵੀਰ ਜੀ ਆਪਣੀ ਗਾਵਾਂ ਦੋਵੇਂ ਚੋਣ ਵਾਲੀਆਂ, ਤਸੱਲੀ ਕਰਕੇ ਖੜੋ, ਚਾਰ ਟਾਈਮ ਚੋ, ਦੋ ਟਾਈਮ ਚੋ, ਆਪਣਾ ਬਾਅਦ ਦਾ ਲਾਮਾ।
ਚੋ ਜ਼ਰੂਰ।
ਇੱਥੇ ਚੋ ਵੀਰ ਜੀ ਦੋ ਟਾਈਮ।
ਹਨਾ?
ਆਪਣੇ ਘਰ ਦੀ ਗਰੰਟੀ ਆ ਆਪਣੀ।
ਕਿਸੇ ਵੀਡੀਓ 'ਚ ਆਪਾਂ ਇਹ ਚੀਜ਼ ਨਹੀਂ ਕਹਿੰਦੇ।
ਵੀਰ ਜੀ ਨਾ।
ਇੱਕ ਚੀਜ਼ ਆਪਾਂ ਅੱਜ ਤੁਹਾਡੇ ਨਾਲ ਗੱਲ ਕਰਦੇ ਆਂ, ਆਪਣੇ ਕੋਲ ਤੁਸੀਂ ਇੱਕ ਜਰਸੀ ਵੈੜ ਲਈ ਜਿਹਦੇ ਨਾਲ ਆਪਣਾ ਇੱਕ ਦੂਜੇ ਨੂੰ ਮੇਲ ਮਿਲਾਪ ਹੋਇਆ ਹੈ।
ਜੀ, ਜੀ, ਜੀ।
ਹਨਾ?
ਹਾਂਜੀ।
ਉਹ ਬੰਦਾ ਤੁਹਾਡੇ ਘਰ ਸਾਨੂੰ ਤੋਕੜ ਦਿੱਤੀ ਸੀ ਗਾਈ।
ਹਾਂਜੀ।
ਤੁਸੀਂ ਚੈੱਕ ਕਰਾਈ, ਸੂਣ ਵਾਲੀ ਨਿਕਲ ਆਈ, ਗਾਈ ਵੀ ਸੂ ਪਈ ਆ। ਉਹ ਬੰਦਾ ਅਜੇ ਵੀ ਨਹੀਂ ਮੰਨਿਆ ਵੀ ਮੈਂ ਟੀਕਾ ਲਵਾਇਆ ਸੀ।
ਵੀਰ ਜੀ, ਹੁਣ ਵੀ ਸੂਈ ਗਾਂ ਨੂੰ, ਉਹਨੂੰ ਮੇਰੇ ਹਿਸਾਬ ਮਹੀਨੇ ਤੋਂ ਬਾਹਰ ਹੀ ਹੋ ਗਿਆ ਨਾ, ਮਹੀਨੇ ਡੇਢ ਮਹੀਨਾ ਹੋ ਗਿਆ।
ਉਹ ਬੰਦਾ ਅਜੇ ਤੱਕ ਸਾਡੇ ਕੋਲ ਨਹੀਂ ਮੰਨਿਆ ਵੀ ਟੀਕਾ ਲਵਾਇਆ ਸੀ ਮੈਂ ਉਹਨੂੰ।
ABS ਦੇ ਸੀਮਨ ਦੀ ਵੱਛੀ ਦਿੱਤੀ ਵੀਰ ਜੀ ਉਹਨੇ।
ਠੀਕ ਆ।
ਵੱਛੀ ਗਾਂ ਵੀ ਚਲੋ ਮਾਲਕ ਦੀ ਕਿਰਪਾ ਨਾਲ ਵੀਰ ਜੀ ਆਪੋ ਆਪਣੀ ਸਾਂਭ ਆ। ਉਦੋਂ ਗਾਂ ਥੱਲੇ 7-8 ਕਿਲੋ ਦੁੱਧ ਸੀ। ਤੇ ਹੁਣ ਗਾਂ ਥੱਲੇ ਇਸ ਵੇਲੇ 14-15 ਕਿਲੋ ਦੁੱਧ ਦੇਣ ਡਈ ਗਾਂ।
ਨਹੀਂ, ਗੱਲ ਦੱਸੀ ਤੈਨੂੰ ਵੀ ਉਹ ਬੰਦਾ ਅਜੇ ਵੀ ਨਹੀਂ ਮੰਨਿਆ ਵੀ ਮੈਂ ਟੀਕਾ ਲਵਾਇਆ ਸੀ ਗਾਂ ਨੂੰ।
ਪਤਾ ਕੀ ਹੋ ਸਕਦਾ ਵੀਰ ਨੇ ਗਾਂ ਲਈ ਹੋਊਗੀ ਕਿਤੇ ਜਾਂ।
ਨਹੀਂ, ਨਹੀਂ, ਘਰੇ ਹੀ ਉਹਦੇ।
ਨਹੀਂ, ਫਿਰ ਤੇ ਵੀ ਚਲੋ ਵੀਰ ਜੀ ਲਾਇਆ ਉਹਨੇ ਟੀਕਾ, ਤੁਹਾਨੂੰ ਦੱਸਿਆ ਨਾ, ਉਹ ਪਤਾ ਨਹੀਂ ਕੀ ਚੱਕਰ ਹੈ, ਪਰ ਮੇਰੇ ਕੋਲ ਗਾਂ ਗੱਭਣ ਗਈ ਵੀਰ।
ਠੀਕ ਹੈ ਜੀ।
ਮੈਂ ਤੋਕੜ ਗੱਭਣ ਦਿੱਤੀ ਵੀ ਆਪਣੇ ਰਿਸ਼ਤੇਦਾਰਾਂ ਨੂੰ, ਹਜੇ ਵੀ ਗਾਂ ਆਪਣੇ ਕੋਲ ਆ।
ਅੱਛਾ।
ਅਜੇ ਵੀ ਗਾਂ ਆਪਣੇ ਕੋਲ ਹੀ ਆ।
ਚਲੋ।
ਹੁਣ ਉਹਨਾਂ ਵੇਚਣੀ ਲਾਈ ਜੇ ਗਾਂ, ਹੋ ਸਕਦਾ ਅਗਲੀ ਵੀਡੀਓ ਆਪਾਂ ਪਾ ਦਈਏ।
ਠੀਕ ਹੈ ਜੀ।
ਹਾਂਜੀ, ਹੁਣ ਚਲੋ। ਵੇਲੇ 14-15 ਕਿਲੋ ਥੱਲੇ ਤੇ ਗਾਂ ਵੇਚਣੀ ਲਾਈ ਉਹਨਾਂ ਨੇ ਵੀਰ ਜੀ।
ਠੀਕ ਹੈ, ਲਾਇਓ ਵੀਰ ਨੂੰ ਫੋਨ। ਤੇ ਚੰਗੇ ਪਸ਼ੂ ਆ, ਸੋਹਣੇ ਪਸ਼ੂ ਆ, ਵੀਰ ਦੇ ਵਿਚਾਰ ਵੀ ਸੁਣਿਓ ਤੇ ਵੀਡੀਓ ਕਰ ਦਿਓ ਸ਼ੇਅਰ ਤੇ ਪੂਰੀ ਵੀਡੀਓ ਵੇਖ ਕੇ ਫੇਰ ਫੋਨ ਲਾਇਆ ਕਰੋ ਜੀ। ਧੰਨਵਾਦ।